ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਨੀਲੀ ਰਾਵੀ ਮੱਝ ਆ ਬਾਈ, ਗੱਭਣ ਆ, ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ, ਤੇ ਇੱਕ ਆਹ ਵੈੜ ਆ ਬਾਈ, ਇਹ ਵੀ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਕੱਚੀ ਆ, ਤੇ ਇੱਕ ਬਾਈ ਕੋਲੇ ਸਿਰੇ ਤੇ ਜਿਹੜੀ ਤੋਕੜ ਵੈੜ ਆ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਤਾਂ ਹੋਰ ਠੀਕ ਹੈ ਜੀ?
ਵਧੀਆ ਜੀ। ਨਾਮ ਤੇ ਐਡਰੈਸ ਬੋਲ।
ਨਾਂ ਕਰਮਜੀਤ ਸਿੰਘ ਜੀ, ਪਿੰਡ ਸੇਲਬਰਾਹ,
ਹੂੰ, ਜ਼ਿਲ੍ਹਾ ਬਠਿੰਡਾ,
ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਵੀਰੇ।
ਨੇੜੇ ਪਿੰਡ ਬਾਈ।
ਨੇੜੇ ਇੱਧਰ ਦਿਆਲਪੁਰਾ ਰਹਿ ਗਿਆ, ਇੱਧਰ ਸਿਧਾਣਾ ਰਹਿ ਗਿਆ ਵੀਰੇ, ਇੱਧਰ ਭਾਈ ਰੂਪਾ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਸੌ ਇਕਾਹਠ ਸਤਾਨਵੇਂ ਜ਼ੀਰੋ ਬਾਈ।
ਠੀਕ ਆ ਬਾਈ। ਬਾਈ ਜਿਹੜੀ ਇਹ ਮੱਝ ਦੇ ਨੇ ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲਊ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਝੋਟੀ। ਇਹ ਲਈ ਜੂ ਪੰਜ ਸੱਤ ਦਿਨ।
ਪੰਜ ਤੋਂ ਸੱਤ ਦਿਨ।
ਹਾਂਜੀ, ਰਿਕਾਰਡ ਡਾਕਟਰ ਆਪਾਂ ਅਗਲੀ ਸੇਵਾ ਦੇ ਸਿਰ ਤੇ ਆ ਦੁੱਧ ਦਾ ਤਾਂ।
ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ? ਸਹੀ ਆ ਬਾਈ।
ਹਾਂ, ਜਿੰਨਾ ਮਰਜ਼ੀ ਚੋਲੇ, ਜਿੰਨੀ ਅਗਲਾ ਸੇਵਾ ਕਰ ਲੂ ਉਨਾ ਹੀ ਦੁੱਧ ਆ।
ਹੂੰ, ਨਹੀਂ ਜਾਇਜ਼ ਆ ਗੱਲ।
ਹਾਂ, ਉਹ ਮੱਝ ਪੂਰੀ ਵਧੀਆ।
ਫੇਸ ਬੜਾ ਚੰਗਾ, ਨੀਲੀ ਰਾਵੀ ਆ ਨਾ, ਨੀਲੀ ਰਾਵੀ ਆ ਬਾਈ।
ਹਾਂ, ਨੀਲੀ ਰਾਵੀ ਆ।
ਫੇਸ ਦੇਖੋ, ਕੱਟ ਕੁੱਟ ਚੰਗੀ ਆ, ਡੱਬ ਡੁੱਬ ਚੰਗੀ ਆ, ਠੰਡੀ ਸੀਲ ਆ।
ਉਹ ਠੰਡੀ ਸੀ, ਐ ਨਹੀਂ ਕੋ ਕਹਿੰਦੀ ਆ।
ਥਣ ਨੇੜ ਤੋਂ ਚੈੱਕ ਕਰਵਾਉਣੇ, ਇੱਕ ਨੰਬਰ ਥਣ ਲੱਗਿਆ, ਮੁੱਠੀ ਵਾਲਾ ਥਣ। ਚਵਾਈ ਚੂਈ ਕਰਮ ਵਾਲੀ ਦੀ ਬਹੁਤ ਚੰਗੀ ਨਿਕਲੂਗੀ। ਕੱਚੀ ਕੱਚੀ ਆ ਬਈ, ਪਛਾਂ ਤੋਂ ਲੇਵਾ ਚੈੱਕ ਕਰ ਲਓ। ਲੈ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਲੇਵਾ ਬਣਾਊ ਬਹੁਤ ਬਈ, ਜਿਹੜੇ ਹਿਸਾਬ ਨਾਲ ਤਿਆਰੀ ਆ ਨਾ। ਪਤਲੇ ਜਿਹੇ ਪਿੰਡੇ ਦੀ ਆ ਨਾ ਵੀਰੇ, ਬਰੀਕ ਬਾਹਲੀ ਆ ਗਰਮ ਵਾਲੀ, ਪਤਲੇ ਜਿਹੇ ਪਿੰਡੇ ਦੀ ਆ, ਦੁੱਧ ਚੰਗਾ ਦੇ ਦੂਗੀ ਬਈ।
ਹਾਂ ਹਾਂ, ਪਤਲੇ ਪਿੰਡੇ ਦਾ। ਹੂੰ,
ਤੇ ਬਾਕੀ ਨੀਲੀ ਰਾਵੀ ਆ, ਮੰਗ ਚੰਗੀ ਆ।
ਲੈ ਵੀ ਪਿਓਰ ਆ ਸਾਰੇ, ਕੋਈ ਨਿਸ਼ਾਨੀ ਨਹੀਂ ਉਹ।
ਹੂੰ, ਮਿਲਦੀ ਘੱਟ ਆ, ਨੀਲੀ ਰਾਵੀ ਬਹੁਤ ਘੱਟ ਮਿਲਦੀ ਆ ਬਾਈ, ਮੰਗ ਫੁੱਲ ਆ ਇਹਦੀ।
ਹਾਂ,
ਲੈ ਤੋਰਾ ਚੈੱਕ ਕਰੋ ਬਾਈ, ਇੱਕ ਨੰਬਰ ਹੈਗੀ। ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਸਾਰੀਆਂ ਬਲਟ ਨਾ ਕੱਢੋ।
ਆ ਅੱਖਾਂ ਉੱਖਾਂ ਦੇਖ ਸਾਰੇ।
ਕਿਆ ਬਾਤ ਆ, ਬਿਊਟੀ ਇੱਕ ਨੰਬਰ ਆ ਕਿ ਨਹੀਂ?
ਹਾਂ ਹੂੰ ਹੂੰ
ਲੰਮੀ ਤੋਰ ਦੇ ਇੱਧਰ ਨੂੰ ਬਾਈ ਮਾੜੀ ਜਿਹੀ।
ਹਾਂ, ਲੈ ਲੰਮੀ।
ਤੇ ਮੁੱਲ ਕੀ ਆ ਫਿਰ ਜਾਇਜ਼ ਜਰਾ?
ਮੁੱਲ ਜਾਇਜ਼ ਜਿਹਾ ਡਾਕਟਰ ਇੱਕ ਤੀਹ ਦੀ ਦੇ ਦਾਂਗੇ ਆਪਾਂ।
ਇੱਕ ਲੱਖ ਤੀਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਹੋ ਜੂ।
ਹਾਂ, ਮਾਨ ਤਾਨ ਕਰ ਦਾਂਗੇ ਜੀ।
ਠੀਕ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ।
ਹਾਂ, ਦੇਖ ਤੂੰ ਕਿਸੇ ਪਾਸਿਓਂ ਨਹੀਂ, ਐ ਨਹੀਂ ਵੀ ਉਹ ਆ ਤੇ।
ਸਹੀ ਗੱਲ ਹਾਂ, ਪੂਰੀ ਪਲੀ ਵੀ ਆ, ਕੋਈ ਲੱਸੀ ਨਹੀਂ ਲਾਵੀ ਨਹੀਂ ਹਨਾ। ਬਾਕੀ ਮਾਨਤਾਨ ਕੋਈ ਚੱਕਰ ਨਹੀਂ ਬਾਈ, ਹੋ ਜਾਊਗਾ। ਮੁੱਲ ਬਾਈ ਨੇ ਵੈਸੇ ਜਾਇਜ਼ ਹੀ ਰੱਖਿਆ, ਮੱਝ ਚੰਗੀ ਆ, ਥਣ ਲੇਵਾ ਬਹੁਤ ਚੰਗਾ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ। ਸਾਰੀਆਂ ਬਲਟ ਲਾ ਕੱਢੂ ਫਿਰ ਕਰਮ ਵਾਲੇ ਨੇ ਸੋਹਣਾ। ਥਣ ਦੇਖੋ ਲੱਗਿਆ ਲੈ, ਢਿੱਲ ਢੁੱਲ ਬਹੁਤ ਪਈ ਆ ਹਜੇ ਕਿ ਨਹੀਂ ਬਾਈ?
ਹਾਂ ਹਾਂ ਇਹ
ਹੂੰ, ਲੈ ਕਿਆ ਬਾਤ ਆ, ਬਣਾਊ ਬਹੁਤ ਲੇਵਾ।
ਹਾਂ, ਲੇਵਾ ਹੋ ਬਣਾ।
ਹੂੰ, ਮੁੱਲ ਜਾਇਜ਼ ਆ, ਮਾਨਤਾਨ ਹੋ ਜਾਊਗਾ।
ਹਾਂ, ਇੱਕ ਆ ਦੋ ਨੰਬਰ ਗਾਂ ਗਈ, ਇਹ ਲੈ ਜੂਗੀ, ਇਹ ਵੀ ਸੱਤ ਅੱਠ ਦਿਨ ਪਏ ਆ।
ਅੱਗੇ ਦੋ ਨੰਬਰ। ਓਕੇ, ਕਿੰਨਾ ਕੁ ਰਿਕਾਰਡ ਆ?
ਹਾਂ, ਸੀਲ ਠੰਡੀ। ਇਹ ਵੀਹ ਕਿਲੋ ਦਿੱਤਾ ਪਹਿਲਾਂ ਨੇ।
ਠੀਕ ਆ, ਠੰਡੀ ਵਾਲੀ ਆ ਹਨਾ, ਠੰਡੀ ਬਹੁਤ ਆ ਬਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਆ ਜਾ। ਹਾਂ ਹਾਂ, ਲੈ ਲੈ ਹਾਂ ਦੇਖ।
ਥਣ ਦੇਖੋ, ਪੂਰਾ ਗੁੱਲੇ ਵਾਲਾ ਥਣ ਲੱਗਿਆ ਬਈ।
ਹਾਂ ਦੇਖ, ਮੱਝਾਂ ਵਰਗੀ ਗਾਂ ਯਾਰ ਡਾਕਟਰ।
ਹੂੰ, ਲੈ ਮੁੱਠੀ ਵਾਲਾ ਥਣ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਹਨਾ।
ਹਾਂ ਹਾਂ,
ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਬਾਕੀ ਬਰੀਡ ਇੰਨੀ ਕੁ ਚੰਗੀ ਆ, ਜਮਾ ਮੱਝ ਨਾਲ ਦਾ ਦੁੱਧ ਦੇ ਦੂ, ਫੈਂਟ ਫੁੱਲ ਮੱਝ ਨਾਲ ਦਾ ਦੁੱਧ ਦੂ ਕਹਿੰਦੇ ਬਾਈ।
ਨਾ ਹੁਣ ਇੰਨੀ ਗਰਮੀ ਹੈ ਨਾ, ਹੌਂਕਦੀ ਹੈ ਡਾਕਟਰ।
ਸਹੀ ਗੱਲ ਆ, ਗਰਮੀ ਨਹੀਂ ਮੰਨਦੀ ਬਿਲਕੁਲ ਵੀ, ਤੋਹਫਾ ਹੀ ਆ ਗਰਮੀ ਦਾ।
ਆਹ ਜਮਾ ਹੀ ਨਹੀਂ। ਹਾਂ ਹਾਂ, ਪਲੀ ਵੀ, ਹਾਂ ਪਲੀ ਵੀ ਬਹੁਤ।
ਬਾਕੀ ਪਲੀ ਵੀ ਆ ਯਾਰ ਹਨਾ, ਕੋਈ ਲੱਸੀ ਨਹੀਂ ਲਾਮੀ ਨਹੀਂ ਆਏ, ਕਾਲੇ ਕਾਗਜ਼ ਵਰਗੀ ਪਈ ਆ ਕਿ ਨਹੀਂ ਬਾਈ?
ਹਾਂ। ਹਾਂ, ਆ ਕੰਨ ਕੁੰਨ ਦੇਖ, ਐ ਨਹੀਂ ਵੀ ਦੋਗਲਾ ਪਾਣਾ।
ਹੂੰ, ਸਹੀ ਗੱਲ ਆ ਬਾਈ।
ਹਾਂ, ਜਰਸੀਆਂ ਤੇ ਪੈਂਦੇ ਆ ਥੋੜਾ ਜਿਹਾ, ਗੱਲ ਕਰ ਮੂੰਹ ਤੋਂ ਉਹ ਕਰਦੀ ਆ।
ਜਰਸੀਆਂ, ਸਹੀ ਆ ਭਰਾ।
ਹਾਂ, ਮੁੱਲ ਜਾਇਜ਼ ਡਾਕਟਰ ਪਚਾਸੀ ਦੇ ਦਾਂਗੇ ਆਪਾਂ।
ਮੁੱਲ ਬਾਈ ਜਾਇਜ਼? ਪਚਾਸੀ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ।
ਥਣ ਥੁਣ ਦੇਖ ਇਹ ਆ ਮੱਝਾਂ।
ਮਾਨ ਤਾਨ ਕੋਈ ਚੱਕਰ ਨਹੀਂ ਹੋ ਜੂ। ਢਿੱਲ ਬਹੁਤ ਪਈ ਆ, ਕੱਚੀ ਕੱਚੀ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਸਾਰੀਆਂ ਵਰਲਡ ਲਾ ਕੱਢੂ ਫਿਰ ਸੋਹਣਾ। ਪਲੀ ਵੀ ਬਹੁਤ ਆ ਗਰਮਾ।
ਹਾਂ ਹਾਂ,
ਹਾਂ, ਪਲੀ ਵੀ ਫੁੱਲ ਆ। ਬਾਕੀ ਨਾੜਾਂ ਨੂੜਾਂ ਚੰਗੀਆਂ, ਕੱਚੀ ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ। ਥਣ ਬਹੁਤ ਚੰਗਾ ਲੱਗਿਆ, ਸੀਲ ਬਹੁਤ ਆ ਯਾਰ ਹਨਾ।
ਆ ਲੈ ਡਾਕਟਰ। ਹਾਂ, ਸੀਲ ਬਹੁਤ ਜ਼ਿਆਦੇ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਵੀ ਨਹੀਂ। ਜਰਸੀ ਸੇਲ ਹੋ ਗਈ ਹੈ।
ਹਾਂ, ਇਹ ਸੇਲ ਹੋ ਗਈ ਡਾਕਟਰ ਹੁਣ।
ਠੀਕ ਆ ਬਾਈ। ਅੱਗੇ ਲਾਸਟ ਬਾਈ, ਕਿਹੜਾ ਸੂਆ?
ਇਹ ਤੀਜਾ ਸੂਈ ਹੈ ਡਾਕਟਰ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਇਹਨੂੰ ਦੋ ਮਹੀਨੇ।
ਦੋ ਮਹੀਨੇ ਹੋ ਗਏ।
ਹਾਂ, ਬੱਚਾ ਇਹਦਾ ਹੈ ਨਹੀਂ ਡਾਕਟਰ।
ਠੀਕ ਆ। ਦੁੱਧ ਦੁੱਧ ਕਿੰਨਾ ਹੁਣ?
ਦੁੱਧ ਹੁਣ ਇਹਦੇ ਥੱਲੇ ਹੋਊਗਾ ਸਤਾਰਾਂ ਕਿਲੋ ਡਾਕਟਰ।
ਸਤਾਰਾਂ ਕਿਲੋ। ਭਾਵੇਂ ਭਾਵੇਂ ਦੋ ਡੰਗ ਚੋਲੇ ਹਨਾ।
ਹਾਂ, ਇਹ ਜੋਖਣ ਵਾਲਾ ਹੋਊ ਵੀ ਉਹ ਨਹੀਂ। ਆਪਾਂ ਇਹ ਤਿੰਨ ਰੰਗ ਚੋ ਕੇ ਲੈ ਜੇ।
ਭਾਵੇਂ ਦੀ ਬਾਈ ਕਹਿੰਦਾ ਤਿੰਨ ਟਾਈਮ ਚਵਾਈ ਕਰ ਲਓ, ਕਹਿਣ ਵਾਲਾ ਨਹੀਂ ਜੋਕਣ ਵਾਲਾ। ਕੱਦ ਫੁੱਲ, ਪ੍ਰਿੰਟ ਫੁੱਲ, ਬਰੀਡ ਇੱਕ ਨੰਬਰ, ਤੋਰਾ ਦੇਖੋ ਬਾਈ, ਕੋਈ ਬਾਹਲੀ ਚੰਗੀ ਹੈ ਯਾਰ, ਵੱਡੇ ਕੱਦ ਚ ਆ, ਛੋਟੀ ਨਹੀਂ ਹੈਗੀ, ਬਰੀਡ ਹੀ ਬਾਹਲੀ ਆ ਬੈੜ ਤੇ ਯਾਰ।
ਬਰੀਡ ਬਰੂਡ ਗਾਂ ਹੀ ਬਹੁਤ ਪੈਸੇ ਨੇ ਡਾਕਟਰ ਗਾਂ ਨੂੰ ਯਾਰ। ਹਾਂ ਹਾਂ ਹਾਂ, ਦੇਖ ਇਹ ਖੁੱਲੀ ਫਿਰਦੀ ਹੈ।
ਹਾਂ, ਜਾਤ ਬਾਹਲੀ ਯਾਰ। ਹੂੰ, ਸਹੀ ਹੈ। ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਈ, ਤੇ ਥਣ ਬਹੁਤ ਚੰਗਾ, ਚਾਹੇ ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ। ਚਵਾਈ ਚੂਈ ਓਕੇ ਹੋ ਜਮਾ?
ਹਾਂ ਹਾਂ, ਇੱਕ ਨੰਬਰ ਆ ਚਵਾਈ ਚੂੜ।
ਠੀਕ ਆ ਬਾਈ।
ਜੇ ਮਰਜ਼ੀ ਆਈ ਥੱਲੇ ਬਹਿ ਜਾ, ਭਾਵੇਂ ਦੀ ਦਾਣਾ ਵੀ ਨਾ ਪਾ।
ਆਰਡਰ ਦੇਖੋ ਬਈ, ਕਮਾਲ ਦਾ ਥਣ ਬਹੁਤ ਚੰਗਾ ਲੱਗਿਆ। ਤੇ ਕੀ ਮੁੱਲ ਆ ਫਿਰ ਜਾਇਜ਼ ਨਾ?
ਆ ਦੇਖ ਲੈ, ਆਈ ਬਹਿ ਜਾ ਲੈ।
ਐਂ ਬਹਿ ਜਾ, ਠੰਡੀ ਬਾਹਲੀ ਆ ਨਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਹਾਂ ਹਾਂ ਹਾਂ, ਨਹੀਂ ਆਏ ਜਦ ਹੁਣ ਦੁੱਧ ਲਾ ਲੂਗਾ।
ਹੂੰ,
ਜੇ ਮਰਜ਼ੀ ਦੋਨੇ ਪਾਸੇ ਵੇ ਕੇ ਚੂੜਾ।
ਕੀ ਮੁੱਲ ਆ ਫਿਰ ਜਾਇਜ਼ ਖਿੱਚ ਕੇ?
ਜੇ ਜੇ ਸੱਤਰ ਹਜ਼ਾਰ ਦੀ ਦੇ ਦਾਂ ਡਾਕਟਰ ਯਾਰ, ਜਮਾ ਜਾਇਜ਼ ਹੀ ਮੁੱਲ ਕਰਿਆ ਇਹਦਾ।
ਸੱਤਰ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ, ਮਾਨ ਤਾਨ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ।
ਹਾਂ।
ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।